Ludhiana ਦੇ ਵਿਧਾਨ ਸਭਾ ਹਲਕਾ ਜਗਰਾਉਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਦਾਅਵਾ ਕੀਤਾ ਜਾ ਰਿਹਾ ਸੀ ਕਿ ਹਲਕੇ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਿਸ ਤੇ ਸਖਤ ਨੋਟਿਸ ਲੈਂਦੇ ਹੋਏ ਹਲਕੇ ਦੀ MLA ਸਰਬਜੀਤ ਕੌਰ ਮਾਨੂਕੀ ਅਤੇ ਮਾਈਨਿੰਗ ਡਿਪਾਰਟਮੈਂਟ ਦੇ ਨਾਲ ਪੁਲਿਸ ਵੱਲੋਂ ਅਚਨਚੇਤ ਇਲਾਕੇ ਦੇ ਵਿੱਚ ਛਾਪੇਮਾਰੀ ਕਰਕੇ ਚੈਕਿੰਗ ਕੀਤੀ ਗਈ, ਪਰ ਮੌਕੇ ਤੇ ਮਾਈਨਿੰਗ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਕੋਈ ਸੁਰਾਗ ਨਹੀਂ ਮਿਲਿਆ।
ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਜੀ ਬਲਵਿੰਦਰ ਸਿੰਘ ਹੈ ਜੀ।
ਅੱਜ ਇੱਥੇ MLA ਸਾਹਿਬ ਆਏ ਨੇ ਤਾਂ ਪੁਲਿਸ ਪ੍ਰਸ਼ਾਸਨ ਆਇਆ ਚੈਕਿੰਗ ਕਰਨ ਵਾਸਤੇ, ਖੱਡ ਚੱਲਦੀ ਹੈ ਕਿ ਨਹੀਂ ਚੱਲਦੀ?
ਹਾਂਜੀ। ਹਾਂਜੀ ਹਾਂਜੀ ਆਏ ਹੈ ਜੀ, ਬੰਦ ਹੈ ਜੀ ਖੱਡ।
ਕਦੋਂ ਦੀ ਬੰਦ ਹੈ?
ਇਕੱਤੀ ਬਾਰਾਂ ਤੋਂ ਜੀ।
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਉਹ ਇਸੇ ਪਿੰਡ ਦੀ ਹੈ ਕਿ ਕਿਸੇ ਹੋਰ ਪਿੰਡ ਦੀ?
ਨਹੀਂ ਜੀ, ਹੋਰ ਪਾਸੇ।
ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਹੈ, ਉਹ ਕਿੱਦਾਂ ਦਾ ਕਰੈਕਟਰ ਤੋਂ ਹੈਗਾ?
ਹਾਂਜੀ, ਨਹੀਂ ਜੀ, ਲੈਸ ਆ ਬਿਲਕੁਲ।
ਡਿਫਾਲਟਰ ਬੰਦੇ
ਕੋਈ ਨਜਾਇਜ਼ ਮਾਈਨਿੰਗ ਕੋਈ ਨਜਾਇਜ਼ ਮਾਈਨਿੰਗ ਹੁੰਦੀ ਹੈ?
ਨਹੀਂ ਜੀ, ਨਹੀਂ ਹੋ ਰਹੀ।
ਨਹੀਂ ਨਹੀਂ ਸਰ, ਇੱਥੇ ਇਕੱਤੀ ਬਾਰਾਂ ਤੋਂ ਸਾਡੇ ਯਾਨੀ ਕਿ ਮਾਈਨਿੰਗ ਬੰਦ ਹੈ ਬਿਲਕੁਲ ਜੀ। ਹਾਂਜੀ, ਪਹਿਲਾਂ ਅ, ਸਰਕਾਰੀ ਖੱਡ ਚੱਲੀ ਸੀਗੀ ਜੀ ਤੇ ਉਸ ਤੋਂ ਬਾਅਦ ਇਕੱਤੀ ਬਾਰਾਂ ਤੋਂ ਬੰਦ ਪਈ ਹੈ ਜੀ।
ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਖੱਡ ਦੇ ਵਿੱਚ ਕਹਿੰਦੇ ਵੀ ਨਜਾਇਜ਼ ਮਾਈਨਿੰਗ ਹੁੰਦੀ ਹੈ, ਇਹ
ਨਹੀਂ ਨਹੀਂ, ਉਹ ਸਾਡੇ ਨਹੀਂ ਨਹੀਂ ਸਾਡੇ ਏਰੀਏ ਦੀ ਨਹੀਂ ਹੈਗੀ ਜੀ, ਉਹ ਸਰ ਕੋਲ ਪਿੰਡ ਦੀ ਹੈਗੀ ਹੈ ਜੀ, ਉਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ।
ਜਗਰਾਉਂ ਜ਼ਿਲ੍ਹੇ ਨਹੀਂ ਪੈਂਦਾ?
ਨਹੀਂ ਨਹੀਂ ਨਹੀਂ, ਕੁਝ ਸ਼ਰਾਰਤੀ ਅਨਸਰ ਅ, ਜਾਣਬੁੱਝ ਕੇ MLA ਸਰਬਜੀਤ ਕੌਰ ਮਾਣੂ ਤੇ ਇਲਜ਼ਾਮ ਲਾ ਰਹੇ ਆ।
ਸਾਡੇ ਮੁੱਖ ਮੰਤਰੀ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਨੇ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ। ਅਸ ਖੜੇ ਆ ਮਾਈਨਿੰਗ ਵਾਲੇ ਤੇ ਇਹ ਖੜੇ ਆ ਸਾਡੇ ਪੁਲਿਸ ਡਿਪਾਰਟਮੈਂਟ, ਰੂਟੀਨ ਚੈੱਕਅਪ ਕਰਦੇ ਆ। ਅੱਜ ਆਪਾਂ ਇਸ ਟਾਈਮ ਖੜੇ ਆ, ਰਾਤ ਹੋ ਚੁੱਕੀ ਆ। ਜੇ Illegal mining ਇਸ ਜਗ੍ਹਾ ਤੇ ਹੋਵੇ, ਕੋਈ ਟਿੱਪਰ, ਕੋਈ ਟਰਾਲੀ, ਕੋਈ ਕੁਛ ਤਾਂ ਦਿਸੇ। ਦੂਰ ਤੱਕ ਨਿਗਾਹ ਮਾਰ ਕੇ ਦੇਖ ਲਓ, ਬਿਲਕੁਲ ਤੁਹਾਨੂੰ ਸੁਨਸਰਾ ਨਜ਼ਰ ਆਏਗੀ। ਤੁਸੀਂ ਅਚਾਨਕ ਚੈਕਿੰਗ ਕਰਨ ਆਏ ਹੋ ਸਾਰੇ ਜਣੇ, ਕਿਸੇ ਨੂੰ ਕੁਛ ਤਾਂ ਤੁਸੀਂ ਕਿਸੇ ਨੂੰ ਕੁਛ ਦੱਸਿਆ ਵੀ ਨਹੀਂ, ਕਿਸੇ ਡਿਪਾਰਟਮੈਂਟ ਨੂੰ ਕੁਛ ਪਤਾ ਵੀ ਨਹੀਂ ਸੀ, ਫਿਰ ਵੀ ਤੁਸੀਂ ਆਪ ਚੈੱਕ ਕਰ ਸਕਦੇ ਹੋ। ਸਾਡੇ ਏਰੀਏ 'ਚ ਜਗਰਾਉਂ ਦੇ ਵਿੱਚ ਅਜੇ ਤੱਕ ਖੱਡ ਚੱਲੀਆਂ ਹੀ ਨਹੀਂ, ਕਿਉਂਕਿ ਜਿਹੜੀਆਂ ਖੱਡਾਂ ਚੱਲੀਆਂ ਉਹ ਦੂਸਰੇ ਏਰੀਏ ਦੇ ਵਿੱਚ ਪੈਂਦੀਆਂ। ਕਿ ਮੈਂ ਕਿਸੇ ਤਰ੍ਹਾਂ ਦਾ ਕੋਈ ਇਹ ਨਹੀਂ ਕਹਿੰਦੀ ਵੀ ਕ- ਜਿਹੜੇ ਸਿਆਸੀ ਵਿਰੋਧੀ ਮੇਰੇ ਚਾਲ ਚੱਲਦੇ ਆ, ਉਹਨਾਂ ਨੂੰ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਵੀ ਜੇ ਕਿਸੇ ਗੱਲ ਨੂੰ ਕਹਿਣਾ ਤੇ ਉਹਨੂੰ ਪ੍ਰੂਫ ਵੀ ਦੇਣਾ ਪੈਂਦਾ। ਮੈਂ ਜਿਹੜੇ ਵੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਸ਼ਖਸ ਨੇ ਵੀ ਇਸ ਕੂੜ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਲੀਗਲ ਨੋਟਿਸ ਵੀ ਭੇਜਾਂਗੀ ਤੇ ਉੱਤੇ ਕਾਨੂੰਨੀ ਕਾਰਵਾਈ ਵੀ ਕਰਾਂਗੀ।
ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿਸੇ ਸ਼ਰਾਰਤੀ ਅਨਸਰ ਵੱਲੋਂ ਕਿ ਇੱਥੇ ਨਜਾਇਜ਼ ਮਾਈਨਿੰਗ, ਬਟ ਰੋਜ਼ਾਨਾ ਹੀ ਜਿਹੜੀ ਹੈਗੀ ਹੈ ਚੈਕਿੰਗ ਜਿਹੜੀ ਹੈਗੀ ਮਾਈਨਿੰਗ ਡਿਪਾਰਟਮੈਂਟ ਨਾਲ ਲੈ ਕੇ, ਉਹਨਾਂ ਨਾਲ ਲੈ ਕੇ ਐਸਡੀਓ ਸਾਹਿਬ, ਜੇਈ ਸਾਹਿਬ ਚੈੱਕ ਕਰਦੇ ਆ। ਕੋਈ ਵੀ ਅੱਜ ਤੱਕ ਇਹੀ ਜਿਹੀ ਨਹੀਂ ਸਾਹਮਣੇ ਆਈ ਜਿਹਦੇ ਨਾਲ ਪਤਾ ਲੱਗਦਾ ਵੀ ਨਜਾਇਜ਼ ਮਾਈਨਿੰਗ ਹੈ। ਵੈਸੇ ਵੀ ਇਹ ਖੱਡ ਤਾਂ ਜਿਹੜੀ ਹੈਗੀ ਇਕੱਤੀ ਬਾਰਾਂ ਤੋਂ ਬੰਦ ਪਈ ਹੈ। ਇਸ ਬਾਰੇ ਤੁਸੀਂ ਮਾਈਨਿੰਗ ਡਿਪਾਰਟਮੈਂਟ ਤੋਂ ਵੀ ਪੁੱਛ ਸਕਦੇ ਹੋ। ਜੇਕਰ ਉਹ ਇਹੀ ਕੋਈ ਗੱਲ ਆਉਂਦੀ, ਟੋਲ ਫ੍ਰੀ ਨੰਬਰ ਤੇ ਹੈਗੇ ਆ, ਥਾਣੇ ਦਾ ਨੰਬਰ ਹੈਗਾ, ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਇੱਕ ਸੌ ਛਿਆਸੀ, ਕੋਈ ਵੀ ਮੇਰੇ ਕੋਲ ਕੰਪਲੇਂਟ ਕਰ ਸਕਦਾ। ਅਜਿਹੀ ਕੋਈ ਗੱਲ ਨਹੀਂ ਹੈਗੀ, ਰੋਜ਼ਾਨਾ ਹੀ ਜਿਹੜੀ ਹੈਗੀ ਹੈ ਰੂਟੀਨ ਦੀ ਚੈਕਿੰਗ ਕੀਤੀ ਜਾਂਦੀ। ਅੱਜ ਵੀ ਜਿਹੜੀ ਹੈਗੀ ਹੈ ਤੁਸੀਂ ਖੁਦ ਦੇਖ ਸਕਦੇ ਹੋ ਵੀ ਟ- ਜਿਹੜੀ ਚੈਕਿੰਗ ਹੈ ਰੂਟੀਨ ਦੀ ਐਸਡੀਓ ਸਾਹਿਬ ਨਾਲ ਮਿਲ ਕੇ ਕੀਤੀ ਜਾ ਰਹੀ ਹੈ।
ਤੁਹਾਨੂੰ ਅੱਜ ਜਿਹੜੀ ਤੁਸੀਂ ਚੈਕਿੰਗ ਤੇ ਨਿਕਲੇ, ਕੋਈ ਇਨਫੋਰਮੇਸ਼ਨ ਸੀਗੀ ਕਿ
ਨਹੀਂ, ਵੈਸੇ ਰੂਟੀਨ ਦੀ ਚੈਕਿੰਗ ਰੋਜ਼ਾਨਾ ਹੀ ਕੀਤੀ ਜਾਂਦੀ।
ਇਨਫੋਰਮੇਸ਼ਨ ਸੀਗੀ, ਪਰ ਇੱਥੇ ਕੁਝ ਨਹੀਂ ਮਿਲਿਆ?
ਨਹੀਂ, ਕੁਛ ਨਹੀਂ। ਕੁਛ ਸ਼ਰਾਰਤੀ ਅਨਸਰ ਜਿਹੜੇ ਹੈਗੇ ਵੈਸੇ ਹੀ ਫੋਨ ਕਰੀ ਜਾਂਦੇ ਨੇ, ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਹੋ ਰਹੀ ਹੈ, ਪਰ ਚੈੱਕ ਕਰ ਰਹੇ ਹਾਂ ਰੋਜ਼, ਕੋ- ਕੋਈ ਇਹੋ ਜਿਹੀ ਨਹੀਂ ਆਈ ਸਾਹਮਣੇ ਗੱਲ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।